ਪਵਿੱਤਰ ਅਵਤਾਰ ਮਹੀਨੇ ਜਨਵਰੀ ਦੇ ਵਿੱਚ ਹਰ ਸਾਲ ਹੀ ਸੰਗਤ ਵੱਲੋਂ ਇਸ ਅਵਤਾਰ ਮਹੀਨੇ ਨੂੰ ਖੁਸ਼ੀਆਂ ਦੇ ਤੌਰ ਤੇ ਨੱਚ ਗਾ ਕੇ ਮਨਾਇਆ ਜਾਂਦਾ ਹੈ। ਜੇਕਰ ਸਾਧ ਸੰਗਤ ਸੈਦੇ ਕੀ ਮੋਹਨ ਦੀ ਗੱਲ ਕਰ ਲਈ ਜਾਵੇ ਜਾਂ ਪੰਜਾਬ ਦੇ ਕਿਸੇ ਵੀ ਕੋਨੇ ਦੀ ਗੱਲ ਕਰ ਲਈ ਜਾਵੇ, ਤਾਂ ਅੱਜ ਸੰਗਤ ਇਸ ਨੂੰ ਦਿਨ ਨੂੰ ਇੱਕ ਤਿਉਹਾਰ ਦੇ ਰੂਪ ਵਿੱਚ ਮਨਾ ਰਹੀ ਹੈ। ਪੱਚੀ ਜਨਵਰੀ ਦਾ ਤਿਉਹਾਰ ਜਦੋਂ ਆਉਂਦਾ ਹੈ ਤਾਂ ਸੰਗਤ ਵੱਧ ਚੜ੍ਹ ਕੇ Dera Sacha Sauda ਵਿਖੇ ਨਤਮਸਤਕ ਹੁੰਦੀ ਹੈ। ਪਰ ਅੱਜ ਦੀ ਗੱਲ ਕਰ ਲਈ ਜਾਵੇ ਤਾਂ ਅੱਜ ਪੰਜੇ ਕੁ ਉਤਾੜ ਵਿਖੇ ਮੌਜੂਦ ਆ, ਜਿੱਥੇ ਸੰਗਤ ਵੱਡੀ ਗਿਣਤੀ ਵਿੱਚ ਪਹੁੰਚੀ ਹੋਈ ਹੈ, ਨਾਮ ਚਰਚਾ ਦਾ ਆਨੰਦ ਲੈ ਰਹੀ ਹੈ। ਹਲਕਾ ਗੁਰੂ ਹਰਸਹਾਏ ਦੇ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਸਰਦਾਰ ਫੌਜਾ ਸਿੰਘ ਸਰਾਰੀ, ਉਹਨਾਂ ਦੇ ਪਰਿਵਾਰ ਦੇ ਤੌਰ ਤੇ ਉਹਨਾਂ ਦੀ ਧਰਮ ਪਤਨੀ ਵੀ ਅੱਜ ਇੱਥੇ ਪਹੁੰਚੇ ਨੇ, ਮੈਡਮ ਚਰਨਜੀਤ ਕੌਰ ਜੀ। ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਸਥਾ ਦੇ ਸਮੁੰਦਰ ਵਿੱਚ ਪਹੁੰਚਣ ਤੇ ਕਿਸ ਤਰ੍ਹਾਂ ਉਹਨਾਂ ਨੂੰ ਮਹਿਸੂਸ ਹੋ ਰਿਹਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰੇ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਮੈਡਮ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਵੱਡੀ ਗਿਣਤੀ ਸੰਗਤ ਵੀ ਪਹੁੰਚੀ ਹੈ, ਕਿਵੇਂ ਦੇਖਦੇ ਹੋ ਡੇਰਾ ਸੱਚਾ ਸੌਦਾ ਦੇ ਮੈਮ?
ਪਹਿਲਾਂ ਤਾਂ ਮੇਰਾ ਨਾਰਾ ਮਨਜ਼ੂਰ ਕੀਤਾ ਜਾਏ ਪਿਤਾ ਜੀ ਵੱਲੋਂ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਬਹੁਤ ਬਹੁਤ ਮੁਬਾਰਕਾਂ ਹੋਣ ਜੀ, ਸ਼ਾਹ ਸਤਨਾਮ ਜੀ ਦੇ ਜਨਮ ਦਿਹਾੜਾ ਮਹੀਨਾ ਚੱਲ ਰਿਹਾ ਜੀ, ਸਾਨੂੰ ਬਹੁਤ ਖੁਸ਼ੀ ਜੀ। ਅਸੀਂ ਪੁਰਾਣੇ, ਬਹੁਤ ਪੁਰਾਣੇ ਅਸੀਂ ਪ੍ਰੇਮੀ ਹੈਗੇ ਆ ਜੀ।
ਜੀ ਜੀ ਜੀ
ਅਸੀਂ ਸੇਵਾ ਹੀ ਬਹੁਤ ਕੀਤੀ ਹੈ ਜੀ ਤੇ ਮਾਲਕ ਨੇ ਮਿਹਰ ਵੀ ਬਹੁਤ ਕੀਤੀ ਸਾਡੇ ਤੇ ਉਹਨਾਂ ਦਾ ਸ਼ੁਕਰ ਕਰਦੇ ਹਾਂ ਵੀ ਪਰਮਾਤਮਾ ਨੇ ਬਹੁਤ ਹੀ ਸਾਨੂੰ ਖੁਸ਼ੀਆਂ ਬਖਸ਼ੀਆਂ ਤੇ ਸਾਰੀ ਸੰਗਤ ਨੂੰ ਬਖਸ਼ੇ ਇਸੇ ਤਰ੍ਹਾਂ ਹੀ, ਤੇ ਅਸੀਂ ਬਹੁਤ ਖੁਸ਼ ਹਾਂ ਤੇ ਬਹੁਤ ਹੀ ਇੱਥੇ ਕਾਰਿਆਕ੍ਰਮ ਚੱਲਦੇ ਨੇ।
ਜੀ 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 ਜੀ
ਅਸੀਂ ਵੀ ਸੇਵਾ ਤੇ ਜਾਂਦੇ ਸੀ, ਬਹੁਤ ਲਾਉਣਾ, ਖੂਨ ਦੇਣਾ। ਸਾਡਾ ਜਦੋਂ ਖੂਨ ਨਹੀਂ ਲੈਂਦੇ ਸੀ ਤਾਂ ਅਸੀਂ ਰੋਂਦੇ ਸੀ ਵੀ ਸਾਡਾ ਖੂਨ ਕਿਉਂ ਨਹੀਂ ਲਿਆ ਗਿਆ।
ਜੀ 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 ਹਾਂਜੀ ਹਾਂਜੀ ਜੀ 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 ਜੀ
ਉਹ ਭੱਜ- ਖੂਨ ਲੈਣ ਵਾਲੇ ਡਾਕਟਰ ਵੀ ਭੱਜ ਜਾਂਦੇ ਸੀਗੇ ਵੀ ਇੰਨਾ ਖੂਨ ਕਿੱਥੋਂ, ਤੁਸੀਂ ਤਾਂ ਨਦੀਆਂ ਵਹਾਤੀਆਂ।
ਜੀ ਜੀ
ਪਰ ਇਹ ਇੱਕ ਸੰਸਥਾ ਇਹੋ ਜਿਹੀ ਹੈ ਜਿਹੜੀ ਖੂਨ ਦੀਆਂ ਟਰੈਕਟਰ ਟਰਾਲੀਆਂ ਸਭ ਭਰੇ ਜਾਂਦੇ ਸੀ ਤੇ ਭੱਜ ਜਾਂਦੇ ਸੀ ਉਹ।
ਜੀ ਜੀ
ਤੇ ਅਸੀਂ ਬਹੁਤ ਹੀ ਵੀਹ ਸਾਲ ਸੇਵਾ ਹੀ ਕੀਤੀ ਹੈ ਜੀ, ਤੇ ਹੁਣ ਪਰਮਾਤਮਾ ਵੱਲੋਂ ਸਾਡੀ ਦੂਜੀ ਸੇਵਾ ਲੱਗੀ, ਉਹ ਵੀ ਕਰੇ।
ਅੱਜ ਉਸ ਚੀਜ਼ ਦਾ ਫਲ ਮਿਲਿਆ ਤੇ ਅੱਜ ਕੈਬਨਿਟ ਮੰਤਰੀ ਰਹੇ, ਐਮਐਲਏ, ਵਿਧਾਇਕ ਬਣੇ, ਉਸ ਚੀਜ਼ ਦੀ ਸੇਵਾ ਦਾ ਅੱਜ ਫਲ ਤੁਸੀਂ ਮੰਨਦੇ ਹੋ ਕਿ ਉਸ ਚੀਜ਼ ਦਾ?
ਹਾਂ, ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ ਬਹੁਤ ਸਾਨੂੰ ਉਸ ਗੱਲ ਦਾ ਬਹੁਤ ਫਾਇਦਾ ਹੋਇਆ ਜੀ ਪਿਤਾ ਜੀ ਦੀ ਮਿਹਰ ਨਾਲ। ਅਸੀਂ ਤਾਂ ਦਿਨ ਰਾਤ ਉਹਨਾਂ ਦੇ ਅਰਦਾਸ ਹੀ ਕਰਦੇ ਹਾਂ ਜੀ ਵੀ ਮਾਲਕ ਨੇ ਸਾਡੇ ਤੇ ਬਹੁਤ ਰਹਿਮਤ ਕੀਤੀ, ਅਸੀਂ ਕਦੇ ਦੇਣਾ ਨਹੀਂ ਦੇ ਸਕਦੇ। ਇਸ ਸੰਸਥਾ ਨਾਲ ਜੁੜੇ ਅਸੀਂ ਰਵਾਂਗੇ ਵੀ ਤੇ ਹੈਗੇ ਵੀ ਸੀ। ਹਾਂ।
ਬਿਲਕੁਲ ਜੀ, ਇਸ ਸੰਸਥਾ ਨਾਲ ਜੁੜੇ ਆ ਤੇ ਹਮੇਸ਼ਾ ਜੁੜੇ ਰਵਾਂਗੇ। ਜੋ ਸੇਵਾ ਸਿਮਰਨ ਕਰਦੇ ਰਹੇ ਤੇ ਅੱਜ ਵੀ ਉਸ ਤੇ ਅਟਲ ਆ। ਸਾਡੇ ਨਾਲ ਪਚਾਸੀ ਮੈਂਬਰ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਡੇਰਾ ਸੱਚਾ ਸੌਦਾ ਦੀ ਮਹਿਮ, ਅੱਜ ਹੜ੍ਹ ਆ ਗਿਆ ਸੰਗਤ ਦਾ ਪੰਜੇ ਉਤਾੜ ਦੇ?
ਧੰਨ ਧੰਨ ਸਤਿਗੁਰ ਤੇਰੇ ਆਸਰਾ। ਸਭ ਤੋਂ ਪਹਿਲਾਂ ਸ਼ਹਿਨਸ਼ਾਹ ਕੇ ਸ਼ਹਿਨਸ਼ਾਹ ਪਰਮ ਪਿਤਾ ਸ਼ਾਹ ਸਤਨਾਮ ਜੀ ਦੇ ਜਨਮ ਮਹੀਨੇ ਦੀ ਆਈ ਹੋਈ ਸਾਧ ਸੰਗਤ ਨੂੰ ਲੱਖ ਲੱਖ ਵਾਰ, ਕਰੋੜ ਕਰੋੜ ਵਾਰ ਵਧਾਈ ਦਿੰਦੇ ਹਾਂ। ਇਹ ਜੋ ਹਜ਼ੂਰ ਪਿਤਾ ਜੀ ਨੇ ਇੱਕ ਸੌ ਸੱਠ ਸਤਾਹਠ ਮਾਨਵਤਾ ਭਲਾਈ ਦੇ ਕੰਮ ਚਲਾਏ ਹਨ, ਉਹ ਸਾਧ ਸੰਗਤ ਸਾਰੇ ਮਿਲ ਜੁਲ ਕੇ ਕਰ ਰਹੇ ਹਾਂ। ਅੱਜ ਉਹ ਇੱਕ ਹਜ਼ੂਰ ਪਿਤਾ ਜੀ ਦੇ ਪ੍ਰੇਰਣਾ ਮੁਤਾਬਕ ਪਰਮ ਪਿਤਾ ਸ਼ਾਹ ਸਤਨਾਮ ਜੀ ਦੇ ਜਨਮ ਮਹੀਨਾ ਮੰਡੀ ਪੰਜੇ ਕੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਗਰੀਬਾਂ ਨੂੰ ਰਾਸ਼ਨ ਵੀ ਵੰਡਿਆ ਗਿਆ। ਸਾਡੇ ਹਲਕਾ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ, ਐਕਸ ਮਿਨਿਸਟਰ, ਉਹਨਾਂ ਦੀ ਫੈਮਿਲੀ ਵੀ ਇੱਥੇ ਪਹੁੰਚੀ ਹੈ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ ਸਾਰੀ ਸਾਧ ਸੰਗਤ ਵੱਲੋਂ, ਸਾਰੀ ਕਮੇਟੀ ਵੱਲੋਂ, ਕਿਉਂਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਨਾਮ ਚਰਚਾ ਵਿੱਚ ਟਾਈਮ ਦਿੱਤਾ ਹੈ। ਅਸੀਂ ਸਾਰੀ ਸੰਗਤ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਇਸ ਘੋਰ ਕਲਯੁੱਗ ਦੇ ਵਿੱਚ ਜਿਹੜਾ ਨਾਮ ਚਰਚਾ ਵਿੱਚ ਚੱਲ ਕੇ ਆਏ ਹਨ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਧੰਨ ਧੰਨ ਸਤਿਗੁਰ ਤੇਰਾ ਹੀ ਆਸਰਾ।
ਬਿਲਕੁਲ ਜੀ, ਖੂਨਦਾਨ ਦੀ ਗੱਲ ਹੋਵੇ, ਮਕਾਨ ਬਣਾ ਕੇ ਦੇਣਾ ਹੋਵੇ ਜਾਂ ਫਿਰ ਰਾਸ਼ਨ ਵੰਡਣ ਦੀ ਗੱਲ ਆਉਂਦੀ ਤਾਂ Dera Sacha Sauda ਅਗਾਂਹ ਹੋ ਕੇ ਇਸ ਚੀਜ਼ ਨੂੰ ਨਿਭਾਉਂਦਾ ਹੈ। ਅੱਜ ਪੰਜੇ ਕੀ ਉਤਾੜ ਵਿੱਚ ਵੀ ਰਾਸ਼ਨ ਦੀ ਗੱਲ ਕਰ ਲਈ ਜਾਵੇ ਤਾਂ ਤਕਰੀਬਨ ਬਹੁਤੇ ਪਰਿਵਾਰਾਂ ਨੂੰ ਗੱਲ ਰਾਸ਼ਨ ਦਿੱਤਾ ਗਿਆ, ਪਰ ਸਾਡੇ ਨਾਲ ਮੌਜੂਦ ਨੇ ਪਚਾਸੀ ਮੈਂਬਰ ਸ਼ਿਵ ਜੀ, ਉਹਨਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ ਕਿ ਕਿੰਨੇ ਪਰਿਵਾਰਾਂ, ਸ਼ਿਵ ਜੀ, ਕਿੰਨੇ ਪਰਿਵਾਰਾਂ ਨੂੰ ਜਿਹੜਾ ਅੱਜ ਰਾਸ਼ਨ ਦਿੱਤਾ ਗਿਆ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪਰਮਪਿਤਾ ਸ਼ਾਹ ਸਤਨਾਮ ਜੀ ਦੇ ਜਨਮ ਦਿਹਾੜੇ ਦੀ ਸਾਰੀ ਹੀ ਸੰਗਤ ਨੂੰ ਲੱਖ ਲੱਖ ਵਾਰ ਵਧਾਈ ਹੋਵੇ। ਜੋ Dera Sacha Sauda ਵੱਲੋਂ ਇੱਕ ਸੌ ਸਤਾਹਠ ਮਾਨਵਤਾ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਉਸ ਦੇ ਵਿੱਚ ਜੋ ਰਾਸ਼ਨ ਦੇਣਾ ਪਰਿਵਾਰਾਂ ਨੂੰ, ਤਾਂ ਉਸੇ ਲੜੀ ਦੇ ਤਹਿਤ ਅੱਜ ਕਾਫੀ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ। ਔਰ ਦੂਸਰਾ ਜੋ ਇੱਕ ਆਪਸੀ ਭਾਈਚਾਰਾ ਡੇਰੇ ਸੱਚੇ ਸੌਦੇ ਵੱਲੋਂ ਹਮੇਸ਼ਾ ਹੀ ਹਜ਼ੂਰ ਪਿਤਾ ਜੀ ਵੱਲੋਂ ਇੱਕ ਸਰਵ ਧਰਮ ਸੰਗਮ ਜੋ Dera Sacha Sauda ਨੂੰ ਮੰਨਿਆ ਜਾਂਦਾ ਹੈ, ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਪ੍ਰੇਰਣਾ ਦਿੱਤੀ ਜਾਂਦੀ ਹੈ, ਤਾਂ ਅੱਜ ਉਹ ਮੰਡੀ ਪੰਜੇ ਕੇ ਉਤਾੜ ਵਿੱਚ ਵੇਖਣ ਨੂੰ ਮਿਲੀ, ਜਿਸ ਵਿੱਚ ਪੰਜੇ ਕੇ ਉਤਾੜ ਦੀਆਂ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਹਨ, ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਅੱਜ ਜਨਮ ਦਿਹਾੜੇ ਵਿੱਚ ਸ਼ਿਰਕਤ ਕੀਤੀ, ਉਹਦੇ ਵਿੱਚ ਸਿੰਘ ਸਭਾ ਗੁਰਦੁਆਰਾ ਦੇ ਜੋ ਕਮੇਟੀ ਸੀ ਉਹ ਵੀ ਪਹੁੰਚੇ ਸਨ, ਬਾਬਾ ਵਿਸ਼ਵਕਰਮਾ ਕਮੇਟੀ, ਰਾਧਾ ਸੁਆਮੀ ਕਮੇਟੀ, ਬਾਲਾ ਜੀ ਧਾਮ, ਸਵਰਗ ਧਾਮ, ਤਾਂ ਸਾਰਿਆਂ ਨੇ ਇਸ ਸਮਾਗਮ ਦੇ ਵਿੱਚ ਆਪਣਾ ਸਹਿਯੋਗ ਕੀਤਾ ਹੈ।
ਲੰਗਰ ਛਕ ਲਓ ਵੀਰ ਜੀ।
ਔਰ ਸਤਿਗੁਰ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹੇ। ਧੰਨ ਧੰਨ ਸਤਿਗੁਰੂ ਤੇਰਾ ਹੀ।
ਬਿਲਕੁਲ ਜੀ, ਭਾਈਚਾਰਕ ਸਾਂਝ ਦਾ ਹਮੇਸ਼ਾ ਹੀ Dera Sacha Sauda ਸਮਰਥਨ ਕਰਦਾ ਰਿਹਾ ਤੇ ਅੱਜ ਉਹ ਭਾਈਚਾਰਕ ਸਾਂਝ ਜਿਹੜੀ ਸਾਨੂੰ ਮੰਡੀ ਪੰਜੇ ਗੁਤਾੜ ਵਿਖੇ ਵੇਖਣ ਨੂੰ ਮਿਲੀ, ਜਦੋਂ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦੇ ਅਤੇ ਉੱਥੋਂ ਦੇ ਜਿਹੜੇ ਸੰਸਥਾਪਕ ਸੀ ਉਹ ਪਹੁੰਚੇ ਹੋਏ ਸੀ ਤੇ ਲਗਾਤਾਰ ਹੀ ਜਿਹੜੇ ਸੇਵਾਵਾਂ ਆਪਣੀਆਂ ਸੇਵਾ ਕਾਰਜਾਂ ਵਿੱਚ ਹਿੱਸਾ ਨਿਭਾਉਂਦੇ ਦੇਖੇ ਗਏ। ਸਾਡੇ ਨਾਲ ਪਚਾਸੀ ਮੈਂਬਰ ਮੌਜੂਦ ਨੇ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ।
ਬਾਈ ਜੀ, ਪਚਾਸੀ ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ?
ਬਾਈ ਜੀ, ਬਾਈਆਂ ਵਾਲੀ ਸਾਈਡ ਹੀ ਆਪਾਂ ਦਾਲਾਂ ਜਾਂ ਲੰਗਰ ਵਰਤਾਉਣਾ ਹੈ ਬਾਈ ਜੀ, ਕਿਸੇ ਨੇ ਭੈਣਾਂ ਵਾਲੀ ਸਾਈਡ ਬਿਲਕੁਲ ਨਹੀਂ, ਜੋ ਮਰਿਆਦਾ ਹੈ ਡੇਰੇ ਦੀ।
ਸਤਿਗੁਰੂ ਤੇਰੇ ਆਸਰਾ। ਜੋ ਪਰਮ ਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਦਾ ਜੋ ਜਨਮ ਦਿਹਾੜਾ ਹੈ, ਉਹ ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਜੋ ਮੰਡੀ ਪੰਜੇਕੀ ਦੇ ਵਿੱਚ ਮਨਾਇਆ ਗਿਆ ਹੈ।
ਭੈਣੋ, ਤੁਸੀਂ ਸੇਵਾ ਤੇ ਲੱਗ ਜਾਓ।
ਜਿਵੇਂ ਤੁਸੀਂ ਕਹਿ ਰਹੇ ਕਿ ਸੰਗਤ ਦਾ ਹੜ੍ਹ, ਵਾਕਈ ਸੰਗਤ ਦਾ ਹੜ੍ਹ ਆਇਆ, ਪਰ ਉਸ ਦੇ ਨਾਲ ਉੱਪਰ ਵਾਲੇ ਨੇ ਵੀ ਹੜ੍ਹ ਲੈ ਆਂਦਾ ਸੀ। ਪਰ ਇੱਕ ਕਰਿਸ਼ਮੇ ਦੀ ਗੱਲ ਏ, ਸਾਰੀ ਸਾਧ ਸੰਗਤ ਨੇ ਇੱਕ ਮਨ ਹੋ ਕੇ ਨਾਅਰਾ ਲਾਇਆ ਕਿ ਸ਼ਹਿਨਸ਼ਾਹ ਸਾਨੂੰ ਸਮਾਂ ਦੇ ਜੋ ਅਸੀਂ ਰੱਖਿਆ ਹੈ ਨਾਮ ਚਰਚਾ ਦਾ, ਤੇ ਉਸੇ ਵਕਤ ਹੀ ਆਸੇ ਪਾਸੇ ਸਾਰੀ ਬਾਰਿਸ਼ ਹੋ ਗਈ ਏ, ਪਰ ਮੇਰੇ ਸ਼ਹਿਨਸ਼ਾਹ ਨੇ ਸਾਡੀ ਐਸੀ ਲਾਜ ਰੱਖੀ ਕਿ ਇੱਥੇ ਥੋੜ੍ਹੀ ਬਾਤੀ ਬੂੰਦਾ ਬੂੰਦੀ ਹੋਈ ਹੈ, ਕੋਈ ਸੰਗਤ ਦਾ ਨੁਕਸਾਨ ਨਹੀਂ ਹੁੰਦਾ। ਇਹ ਮੇਰੇ ਸ਼ਹਿਨਸ਼ਾਹ ਦੀ ਏ। ਬਾਕੀ ਜੋ ਨਾਮ ਚਰਚਾ ਕਰਕੇ ਜੋ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚ ਤੇਜ਼ੀ ਲਿਆਂਦੀ ਜਾਂਦੀ ਹੈ, ਉਹ ਹੀ ਸਾਰਿਆਂ ਨੂੰ ਪ੍ਰੇਰਿਤ ਕੀਤਾ ਗਿਆ। ਇੱਥੇ ਸਾਰਿਆਂ ਨੂੰ ਕਿਹਾ ਗਿਆ ਕਿ ਬਾਈ ਜੀ, ਜਿੰਨੇ ਵੀ ਮਾਨਵਤਾ ਭਲਾਈ ਦੇ ਕੰਮ ਹਨ, ਜਿਵੇਂ ਹੁਣ ਇੱਥੇ ਰਾਸ਼ਨ ਵੰਡਿਆ ਹੈ, ਜਾਂ ਵੱਧ ਤੋਂ ਵੱਧ ਆਪਾਂ ਬਲੱਡ ਦਾਨ ਕਰਨਾ, ਜਾਂ ਕੋਈ ਗਰੀਬ ਹੈ ਉਸ ਨੂੰ ਖਾਣਾ ਖਵਾਉਣਾ, ਕਿਸੇ ਦਾ ਮਕਾਨ ਬਣਾ ਕੇ ਦੇਣਾ, ਇਹ ਨਾਮ ਚਰਚਾ ਕਰਕੇ ਜਨਮ ਦਿਨ ਮਨਾ ਕੇ ਸਿਰਫ ਜਿਹੜੇ ਮਾਨਵਤਾ ਭਲਾਈ ਦੇ ਕੰਮ ਹਨ ਉਹਨਾਂ ਦੇ ਵਿੱਚ ਤੇਜ਼ੀ ਲਿਆਉਣ ਵਾਸਤੇ ਹੀ ਪਿੰਡਾਂ ਦੇ ਵਿੱਚ, ਬਲਾਕਾਂ ਦੇ ਵਿੱਚ ਨਾਮ ਚਰਚਾ ਕੀਤੀਆਂ ਜਾਂਦੀਆਂ ਹਨ ਜੀ।
ਬਿਲਕੁਲ ਜੀ, ਸੰਗਤ ਦਾ ਦੇਖਿਆ ਸੀ ਕਿਸ ਤਰ੍ਹਾਂ ਸਮੁੰਦਰ ਦਾ ਆਇਆ ਹੀ ਸੀ। ਜੇਕਰ ਮੌਸਮ ਦੀ ਗੱਲ ਕਰ ਲਈ ਜਾਵੇ ਤਾਂ ਮੌਸਮ ਲਗਾਤਾਰ ਕਰਵਟ ਬਦਲ ਰਿਹਾ ਸੀ ਤੇ ਬਾਰਿਸ਼ ਪੈ ਰਹੀ ਸੀ, ਪਰ ਸੰਗਤ ਜਿਹੜੀ ਸੀ ਉਹ ਲਗਾਤਾਰ ਜਿਹੜੀ ਸਮੁੰਦਰ ਨਾਮ ਚਰਚਾ ਸੁਣਨ ਵਾਸਤੇ ਡਟੀ ਹੋਈ ਸੀ। ਮੈਂ ਤਸਵੀਰਾਂ ਦੇ ਦਿਖਾ ਦੇਣਾ, ਕੈਮਰਾਮੈਨ ਨੂੰ ਕਹਾਂਗਾ ਕਿ ਮੇਰੇ ਬੈਕ ਸਾਈਡ ਦਿਖਾ ਦੇਣ ਬਾਈ, ਪ੍ਰਸ਼ਾਦ ਦੇ ਦੋ। ਸੰਗਤ ਜਿਹੜੀ ਹੈ ਪਹੁੰਚੀ ਹੋਈ ਹੈ ਤੇ ਲਗਾਤਾਰ ਲੰਗਰ ਛਕ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ 'ਚ ਸੰਗਤ ਪਹੁੰਚੀ ਹੋਈ ਹੈ ਇੱਥੇ ਅਤੇ ਜਿਹੜਾ ਲੰਗਰ ਹੈ ਉਹ ਛਕ ਰਹੀ ਹੈ। ਸੰਗਤ ਵੱਲੋਂ ਜੇਕਰ ਗੱਲ ਕਰੇ, ਸੰਗਤ ਦਾ ਠਾਠਾ ਮਾਰਦਾ ਇਕੱਠ ਦੱਸ ਰਿਹਾ ਸੀ ਕਿ ਪੰਜੇ ਕੇ ਇੱਧਰ ਵੀ ਦਿਖਾ ਦਿਓ, ਭੈਣਾਂ ਵਾਲੀ ਸਾਈਡ ਵੀ, ਮੈਂ ਕਹਿੰਦਾ ਕੈਮਰਾਮੈਨ ਨੂੰ ਦਿਖਾ ਦੇਣ ਕਿ ਜਿਹੜਾ ਠਾਠਾ ਮਾਰਦਾ ਇਕੱਠ ਹੈ ਉਹ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਰਾਹੀਂ ਕਿ ਜਿਹੜੀ ਸੰਗਤ ਹੈ ਉਹ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੋਈ ਸੀ ਅਤੇ ਆ ਜਿਹੜਾ ਆਪਦਾ ਲੰਗਰ ਪਾਣੀ ਉਹ ਛਕ ਰਹੀ ਹੈ। ਬੇਸ਼ੱਕ ਸਮੁੰਦਰ ਦੇ ਤੌਰ ਤੇ ਸੰਗਤ ਇੱਥੇ ਪਹੁੰਚੀ ਸੀ, ਵੱਡੀ ਗਿਣਤੀ 'ਚ ਪਹੁੰਚੀ ਹੋਈ ਸੀ। ਜੇਕਰ ਮੌਸਮ ਦੀ ਗੱਲ ਕਰ ਲਈ ਤਾਂ ਮੌਸਮ ਲਗਾਤਾਰ ਤਬਦੀਲੀ ਰਹਿੰਦਾ ਰਿਹਾ, ਪਰ ਜਿਵੇਂ ਹੀ ਮੌਸਮ ਨੇ ਬਾਰਿਸ਼ ਹੋਣ ਲੱਗੀ ਤਾਂ ਸੰਗਤ ਵੱਲੋਂ ਜਿਸ ਤਰ੍ਹਾਂ ਸ਼ਰਧਾ ਸਮੁੰਦਰ ਬੈਠੀ ਰਹੀ, ਪਰ ਅੱਜ ਵੀ ਵੱਡੀ ਗਿਣਤੀ ਤੇ ਸੰਗਤ ਪਹੁੰਚੀ ਤੇ ਦੱਸ ਦਿੱਤਾ ਕਿ Dera Sacha Sauda ਦੀ ਸਾਧ ਸੰਗਤ ਹਰ ਸਾਧ ਸੰਗਤ ਜਿਹੜਾ ਕਰ ਉਹਨੂੰ ਬੜੇ ਹੀ ਸ਼ਰਧਾ ਨਾਲ ਤੇ ਇਸ ਸਾਲ ਨੂੰ ਸਤਨਾਮ ਸਿੰਘ ਜੀ ਦੇ ਮਹਾਰਾਜ ਜਨਮ ਮਹੀਨੇ ਨੂੰ ਸ਼ਰਧਾ ਨਾਲ ਮਨਾਉਂਦੀ। ਕੈਮਰਾਮੈਨ ਦੇ ਨਾਲ ਵਿਜੇ ਹਾਂਡਾ, ਸੱਚਕੋ ਨਿਊਜ਼, ਗੁਰੂ ਹਰਸਹਾਏ।